ਅਰਵਿੰਦਰ,
ਹਾਂਜੀ ਮੰਮੀ।
ਉਰੇ ਆ, ਮੇਰੀ ਗੱਲ ਸੁਣ।
ਹਾਂਜੀ ਆਈ। ਹਾਂਜੀ ਮੰਮੀ।
ਮੈਂ ਕਿਹਾ ਕੁੜੀ ਨੂੰ ਲੋਹੜੀ ਨਹੀਂ ਦੇਣ ਜਾਣਾ ਤੁਸੀਂ?
ਜਾਣਾ ਮੰਮੀ ਦੇਣ।
ਲੋਹੜੀ ਤੇ ਆ ਗਈ ਆ, ਤੇ ਜਾਣਾ ਕਦੋਂ ਆ ਤੁਸੀਂ?
ਮੰਮੀ ਜਾਣਾ ਤੇ ਹੈਗਾ ਵਾ, ਤੁਹਾਨੂੰ ਪਤਾ ਤੇ ਹੈਗਾ ਵਾ ਵੀ ਇਹਨਾਂ ਨੂੰ ਪੰਦਰਾਂ ਤਰੀਕ ਨੂੰ ਸੈਲਰੀ ਮਿਲਦੀ ਆ ਤੇ ਉਦੋਂ ਹੀ ਦੇਣ ਜਾਵਾਂਗੇ ਫਿਰ।
ਨਹੀਂ, ਮੇਰੀ ਗੱਲ ਸੁਣ, ਲੋਹੜੀ ਲੰਘ ਗਈ ਤੇ ਫੇਰ ਕੀ ਫਾਇਦਾ ਵਾ ਜਾਣ ਦਾ? ਲੋਹੜੀ ਤੇ ਆ ਗਈ ਆ, ਤੇ ਤੁਹਾਡਾ ਤੇ ਹਰ ਵਾਰੀ ਇਹੋ ਕੁਛ ਹੀ ਰਹਿੰਦਾ ਵਾ। ਤੇ ਐਰਕਾ ਨਾ ਏਦਾਂ ਨਹੀਂ ਮੈਂ ਹੋਣ ਦੇਣੀ, ਮੈਂ ਆਪ ਜਾਣਾ ਵਾ ਨਾਲ ਸਮਾਨ ਖਰੀਦਣ, ਤੇ ਲੋਹੜੀ ਦੇਣ ਵੀ ਮੈਂ ਆਪ ਹੀ ਜਾਣਾ ਵਾ।
ਚੰਗਾ ਮੰਮੀ, ਕੋਈ ਗੱਲ ਨਹੀਂ, ਚੱਲ ਜਿਓ। ਚੱਲ ਆਉਂਦੇ ਆ ਤੇ ਕਰ ਲਿਓ ਸਲਾਹ। ਤੁਹਾਨੂੰ ਪਤਾ ਹੀ ਅੱਗੇ ਤੇ ਪੰਦਰਾਂ ਤਰੀਕ ਮਿਲਦੀ ਸੈਲਰੀ ਤੇ ਫੇਰ ਹੀ ਦੇਣ ਜਾਂਦੇ ਸੀ, ਤੇ ਜੇ ਐਤਕੀ ਗੇਤੀ ਦੇਣ ਜਾਣਾ ਵਾ ਤਾਂ ਚੱਲ ਤੁਸੀਂ ਆਉਂਦੇ ਆ ਤੇ ਕਰਕੇ ਸਲਾਹ ਤੇ ਚੱਲ ਜਿਓ, ਆਪ ਖਰੀਦ ਲਿਓ ਸਮਾਨ।
ਚੱਲ ਕੋਈ ਨਹੀਂ, ਆਉਂਦਾ ਵਾ ਰਾਹੁਲ ਤੇ ਮੈਂ ਕਰਦੀ ਆ ਗੱਲ, ਤੇ ਜਾ ਤੂੰ ਕਰ ਲੈ ਫਿਰ ਕੰਮ ਕੁਮ ਆਪਣਾ।
ਠੀਕ ਹੈ।
ਹੋਰ ਮੰਮੀ ਕੱਪੜੇ ਪਾਉਣ ਡੇ?
ਆਹੋ, ਕੱਪੜੇ ਤੇ ਗਿੱਲੇ ਆ, ਸੁੱਕਦੇ ਹੀ ਨਹੀਂਗੇ, ਠੰਡ ਬੜੀ ਆ, ਧੁੰਦ ਜੀ ਬੜੀ ਆ ਤੇ ਸੁੱਕਦੇ ਹੀ ਨਹੀਂਗੇ।
ਅੱਛਾ ਅੱਛਾ। ਆਹ ਧੁੰਦ ਤੇ ਬਥੇਰੀ ਆ।
ਤੇ ਨਾਲੇ ਮੇਰੀ ਸੁਣ ਗੱਲ, ਵੀ ਕੁੜੀ ਕੋਲ ਲੋਹੜੀ ਲੈ ਕੇ ਨਹੀਂ ਜਾਣਾ?
ਹਾਂਜੀ। ਮੰਮੀ ਲੋਹੜੀ ਲੈ ਕੇ ਤੇ ਜਾਣਾ ਵਾ, ਪਰ ਤਨਖਾਹ ਤੇ ਤੁਹਾਨੂੰ ਪਤਾ ਪੰਦਰਾਂ ਤਰੀਕ ਨੂੰ ਮਿਲਣੀ ਆ।
ਤੇ ਗੱਲ ਸੁਣ ਮੇਰੀ, ਪੰਦਰਾਂ ਤੇ ਲੋਹੜੀ ਲੰਘ ਜਾਣੀ ਆ ਤੇ ਫੇਰ ਕੀ ਫਾਇਦਾ ਜਾਣ ਦਾ? ਹਰ ਵਾਰੀ ਤੁਸੀਂ ਏਦਾਂ ਹੀ ਕਰਦੇ ਜੇ, ਪਰ ਉਹਦੀ ਬੇਇੱਜ਼ਤੀ ਹੁੰਦੀ ਆ ਸਹੁਰੇ ਘਰ ਫਿਰ।
ਮੰਮੀ ਉਹ ਤੇ ਗੱਲ ਤੁਹਾਡੀ ਸਹੀ ਆ, ਹੁਣ ਪੰਦਰਾਂ ਤਰੀਕ ਨੂੰ ਮਾਲਕ ਨੇ ਤਨਖਾਹ ਦੇਣੀ, ਫਿਰ ਮੈਂ ਵੀ ਕੀ ਕਰ ਸਕਦਾ ਵਾਂ?
ਇਸ ਗੱਲ ਦਾ ਤੇ ਮੈਨੂੰ ਪਤਾ ਨਹੀਂ, ਉਹ ਜਿੱਦਾਂ ਮਰਜ਼ੀ ਕਰ, ਤੇ ਲੋਹੜੀ ਉਹਦੀ ਐਰਕਾ ਪਹਿਲਾਂ ਦੇ ਕੇ ਆਉਣੀ ਆ।
ਚਲੋ ਵੇਖਦਾ ਮੰਮੀ,
ਆਹੋ, ਕਰ ਲੈ ਇੰਤਜ਼ਾਮ ਕਿਤੇ।
ਕਰਦਾ ਕੋਈ ਨਹੀਂ।
ਹਾਂਜੀ ਆ ਗਏ ਜੋ?
ਆਹ ਆ ਗਿਆ।
ਅੱਛਾ, ਤੇ ਕੀ ਕਹਿਣ ਡੇ ਸੀ ਮੰਮੀ?
ਮੰਮੀ ਕਹਿਣ ਡੇ ਵੀ ਲੋਹੜੀ ਯਾਰ ਕੀ ਕੀਤੀ ਜਾਣੀ ਦੇਣ, ਅੱਗੇ ਨਹੀਂ ਤੇ ਪੰਦਰਾਂ ਨੂੰ ਜਾਈਦਾ ਸੀ ਦੀਦੀ ਕੋ, ਤੇ ਉਹੀ ਡੇ ਸਲਾਹ ਕਰਨਾ।
ਅੱਛਾ। ਆਹੋ ਮੰਮੀ ਮੈਨੂੰ ਵੀ ਕਹਿਣ ਡੇ ਸੀ ਵੀ ਲੋਹੜੀ ਦੇਣ ਜਾਣਾ ਵਾ ਤੇ ਅੱਗੇ ਤੁਸੀਂ ਪੰਦਰਾਂ ਦੇ ਕੇ ਆਉਂਦੇ ਤੇ ਐਤਕੀ ਗੇਤੀ ਦੇ ਕੇ ਆਓ, ਲੇਟ ਕਰ ਦਿੰਦੇ ਜੋ ਹਰ ਵਾਰੀ। ਤੇ ਹੁਣ ਵੇਖ ਲਓ ਫਿਰ ਕੀ ਕਰਨਾ ਵਾ ਤੁਸੀਂ।
ਵੇਖਦਾ ਕਿਤੋਂ ਪੈਸਾ ਪੂਸਾ, ਤੈਨੂੰ ਪਤਾ ਪੈਸੇ ਪੰਦਰਾਂ ਤਰੀਕ ਨੂੰ ਮਿਲਦੇ ਆ।
ਹਾਂਜੀ ਹਾਂਜੀ, ਫੜ ਲਓ ਫਿਰ ਕਿਸੇ ਕੋਲ।
ਆਹੋ ਆ ਚੱਲ ਕਰਦਾ ਕੋਈ ਇਦਾਂ ਹੀ ਹੱਲ ਹੋਣਾ ਵਾ, ਹੋਰ ਤਾਂ ਕੋਈ ਤਰੀਕਾ ਹੈ ਹੀ ਨਹੀਂ ਆ।
ਜਾਣਾ ਤੇ। ਹਾਂਜੀ, ਜਾਣਾ ਤਾਂ ਪੈਣਾ ਹੀ ਆ ਹੁਣ। ਤੇ ਐਤਕੀ ਨਾਲ ਮੰਮੀ ਕਹਿੰਦੇ ਮੈਂ ਜਾਣਾ ਨਾਲ।
ਅੱਛਾ ਚੱਲ ਮੈਂ ਕਰਦਾ ਫਿਰ ਯਾਰਾਂ ਦੋਸਤਾਂ ਨੂੰ ਫੋਨ ਕਰਦਾ ਫਿਰ।
ਆਹੋ ਤੇ ਲੈ ਕੋਈ ਨੀ ਪੁੱਛ ਲਿਓ।
ਠੀਕ ਆ,
ਚੱਲ ਬਹਿ ਜਾਓ ਫਿਰ ਤੁਸੀਂ, ਮੈਂ ਤੁਹਾਨੂੰ ਰੋਟੀ ਲਿਆ ਦਾਂ।
ਚੱਲ ਲਿਆ ਦੇ ਰੋਟੀ ਫਿਰ ਯਾਰ। ਕਰਦਾ ਫੋਨ ਫਿਰ ਕਿਸੇ ਨੂੰ, ਕਰਦਾ ਯਾਰ ਕੋਈ ਹੱਲ।
ਹੈਲੋ।
ਹੈਲੋ।
ਹਾਂ ਅਰਵਿੰਦ, ਕੀ ਹਾਲ ਚਾਲ ਆ?
ਵਧੀਆ ਵਧੀਆ, ਠੀਕ ਠਾਕ।
ਅੱਛਾ ਅੱਛਾ, ਹੋਰ ਕਿੱਥੇ ਆ?
ਮੈਂ ਤਾਂ ਇੱਥੇ ਆ ਆਪਣਾ ਕੰਮ ਤੇ।
ਅੱਛਾ ਅੱਛਾ, ਤੇ ਯਾਰ ਇੱਕ ਲੋੜ ਪੈ ਗਈ ਤੇਰੀ ਭਰਾ ਦੀ।
ਦੱਸੋ ਹੁਕਮ ਕਰੋ।
ਮੈਨੂੰ ਨਾ ਯਾਰ ਥੋੜੇ ਜਿਹੇ ਪੈਸੇ ਚਾਹੀਦੇ ਸੀਗੇ।
ਇਹ ਕਿੰਨੇ ਕੁ?
ਮੈਨੂੰ ਯਾਰ ਰੁਪਈਆ ਦਸ ਹਜ਼ਾਰ ਚਾਹੀਦਾ ਸੀਗਾ।
ਇਹ ਕਦੋਂ ਕੁ ਚਾਹੀਦੇ ਆ?
ਦੋਵਾਂ ਕੁ ਦਿਨਾਂ ਤੱਕ ਚਾਹੀਦੇ ਸੀਗੇ।
ਨ- ਦੋਵਾਂ ਕੁ ਦਿਨਾਂ ਤੱਕ ਮੈਨੂੰ ਪੰਦਰਾਂ ਨੂੰ ਮਿਲਣੀ ਆ।
ਯਾਰ ਪੰਦਰਾਂ ਨੂੰ ਤਾਂ ਮੈਨੂੰ ਵੀ ਤਨਖਾਹ ਮਿਲ ਜਾਣੀ ਆ।
ਤੇ ਪ- ਪੰਦਰਾਂ ਨੂੰ ਭਾਵੇਂ ਦਸ ਦਾ ਪੰਦਰਾਂ ਲੈ ਲਈ ਤੇ ਪੰਦਰਾਂ ਨੂੰ ਮਿਲ ਜਾਣੀ ਆ, ਪੰਦਰਾਂ ਤੋਂ ਬਾਅਦ ਚ ਹੀ ਗੱਲ ਬਣਨੀ ਆ ਮੇਰਾ ਵੀਰ ਹੁਣ।
ਚੱਲ ਵੇਖਦਾ ਫਿਰ ਭਰਾ ਮੇਰਾ, ਕਰਦਾ ਕੋਈ ਹੱਲ ਮੈਂ।
ਚੱਲ ਵੇਖ।
ਹੋਰ ਕਰਦਾ ਯਾਰ ਕਿਤੇ ਇੰਤਜ਼ਾਮ ਇਹਨੂੰ ਲਾਉਣਾ। ਹੈਲੋ।
ਹੈਲੋ।
ਹਾਂ ਲਵ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੂੰ ਸੁਣਾ ਮੇਰਾ ਵੀਰ।
ਬਸ ਵਧੀਆ ਵਧੀਆ ਭਰਾ ਮੇਰਾ। ਤੇ ਲਵ ਯਾਰ ਕੰਮ ਪੈ ਗਿਆ ਸੀ ਤੇਰੇ ਨਾਲ।
ਹਾਂਜੀ ਹਾਂਜੀ, ਦੱਸੋ।
ਯਾਰ ਮੈਨੂੰ ਥੋੜੇ ਜਿਹੇ ਪੈਸਿਆਂ ਦੀ ਜ਼ਰੂਰਤ ਸੀਗੀ।
ਪੈਸਿਆਂ ਦੀ?
ਆਹੋ ਯਾਰ।
ਪੈਸੇ ਤੇ ਯਾਰ ਤੈਨੂੰ ਪਤਾ ਹੀ ਆ ਹੁਣ ਮੁਸ਼ਕਲ ਹੀ ਆ ਮੇਰੇ ਵੱਲ ਵੀ। ਬੁਲਟ ਤੈਨੂੰ ਪਤਾ ਹੁਣ ਮੈਂ ਜਿੱਦ ਕਰਕੇ ਘਰਦਿਆਂ ਕੋਲ ਬੁਲਟ ਲੈ ਲਿਆ ਈ ਓ, ਤੇ ਘਰਦੇ ਹੁਣ ਕਿਸ਼ਤਾਂ ਕੁਸ਼ਤਾਂ ਦਿੰਦੇ ਨਹੀਂ ਉਹਦੀਆਂ, ਤੇ ਉਹ ਵੀ ਹੁਣ ਮੈਨੂੰ ਹੀ ਤਾਰਨੀਆਂ ਪੈਂਦੀਆਂ।
ਯਾਰ ਮੈਨੂੰ ਤਾਂ ਹੁਣ ਤੇਰੇ ਤੇ ਆਸ ਸੀਗੀ, ਮੈਨੂੰ ਇਹ ਜ਼ਰੂਰਤ ਸੀ ਵੀ ਮੈਂ ਕੰਮ ਹੀ ਕੋਈ ਸਮਾਨ ਸਮੂਨ ਲੈ ਕੇ ਦੇਣਾ ਸੀਗਾ।
ਬਾਕੀ ਤੈਨੂੰ ਪਤਾ ਤਾਂ ਹੈ ਹੀ ਆ ਹੁਣ ਮੇਰੀ ਤਨਖਾਹ ਵੀ ਫਿਰ ਉਨੀ ਕੁ ਆ।
ਚੱਲ ਠੀਕ ਆ ਭਰਾ ਮੇਰਾ ਫਿਰ।
ਹਾਂਜੀ ਹਾਂਜੀ, ਵੇਖ ਲਓ ਜੇ ਹੁੰਦਾ ਤੇ।
ਚੰਗਾ। ਯਾਰ ਪੈਸੇ ਤੇ ਮੇਰੇ ਕੋਲ ਬਣ ਨਹੀਂ ਡੇ ਤੇ ਕੀ ਕਰਾਂ? ਭੈਣ ਘਰ ਲੋਹੜੀ ਲੈ ਕੇ ਵੀ ਜਾਣਾ ਜ਼ਰੂਰੀ ਆ, ਮੰਮੀ ਨੇ ਵੀ ਕਹਿਣਾ ਵਾ। ਕੀ ਕਰਾਂ? ਚੱਲ ਇਦਾਂ ਕਰ ਰਾਹੁਲ ਸਿੰਘ, ਫੋਨ ਹੀ ਵੇਚ ਦੇ, ਆਪੇ ਫੋਨ ਨਵਾਂ ਲੈ ਲਾਂਗੇ, ਫਿਰ ਕੀ ਆ। ਚੱਲ ਇਦਾਂ ਕਰਦਾ, ਫੋਨ ਹੀ ਵੇਚ ਆਉਣਾ ਹਰ ਕੇ, ਫਿਰ ਲੈ ਲਾਂਗੇ, ਕੋਈ ਨਹੀਂ।
ਇਹ ਤੇ ਸਮਾਨ ਲਈ ਆਉਣ ਡਏ ਆ ਹਰੇ।
ਹਲੋ ਮੰਮੀ ਜੀ, ਫੜੋ ਸਮਾਨ।
ਲੈ ਲੈ
ਸਮਾਨ ਲਿਆਂਦਾ ਵਾ?
ਆਹੋ ਲੈਂਤਾ ਸਮਾਨ।
ਹੋ ਗਏ ਪੈਸਿਆਂ ਦਾ ਅਰੇਂਜਮੈਂਟ?
ਆਹੋ ਪੈਸਿਆਂ ਦਾ ਅਰੇਂਜਮੈਂਟ ਹੋਣ ਗਿਆ ਤੇ ਫਿਰ ਮੈਂ ਚੱਲ ਲੈ ਆਉਣਾ ਸਮਾਨ ਨਾਲ ਹੀ।
ਤੇ ਮੰਮੀ ਤੇ ਕਹਿੰਦੇ ਮੈਂ ਨਾਲ ਜਾਣਾ ਵਾ।
ਮੰਮੀ ਨੂੰ ਫਿਰ ਦੋਹਰਾ ਫੇਰਾ ਪੈਣਾ ਸੀਗਾ ਤੇ ਮੈਂ ਕਿਹਾ ਚੱਲ ਨਾਲ ਹੀ ਫਿਰ ਮਤਲਬ ਲੈ ਆਵਾਂ ਸਮਾਨ।
ਅੱਛਾ ਚਲੋ।
ਚੱਲ ਉਹ ਤੇ ਕੋਈ ਨਹੀਂ, ਤੇ ਸੂਟ ਵਧੀਆ ਲਿਆਇਆ ਵਾ?
ਆਹੋ ਮੰਮੀ, ਵੇਖ ਲਿਓ ਸੂਟ।
ਇਹਦੇ ਚ ਕੀ ਲਿਆਂਦਾ ਈ?
ਇਹ 'ਚ ਮੰਮੀ ਖਾਣ ਪੀਣ ਦਾ ਸਮਾਨ ਆ।
ਅੱਛਾ, ਸਮਾਨ ਤੇ ਵਾਹਵਾ ਲੈ ਆਇਆ ਵਾ। ਇਹ ਚ ਕੀ ਲਿਆਂਦਾ ਈ?
ਇਹ 'ਚ ਮੰਮੀ ਖਾਣ ਪੀਣ ਦਾ ਸਮਾਨ ਲਿਆਂਦਾ ਜੀ।
ਠੀਕ ਆ, ਸਮਾਨ ਤੇ ਵਾਹਵਾ ਲੈ ਆਇਆ ਵਾ। ਸੂਟ ਵੇਖਾਂ ਫਿਰ ਮੈਂ ਹੁਣ।
ਸੂਟ ਵੇਖ ਲਓ, ਸੂਟ ਚੰਗਾ ਲਿਆਏ ਜੇ।
ਠੀਕ ਹੈ ਮੰਮੀ, ਸੋਹਣਾ ਵਾ।
ਸੂਟ ਤੇ ਬੜਾ ਸੋਹਣਾ ਵਾ। ਹੈਂ, ਬਹੁਤ ਸੋਹਣਾ ਸੂਟ ਹੈ। ਆਹ ਸੂਟ ਸੋਹਣਾ। ਹਮ।
ਚਲੋ ਫਿਰ ਹੁਣ ਤੁਸੀਂ ਹੋ ਤਿਆਰ ਤੇ ਫਿਰ ਚੱਲੀਏ।
ਤੇ ਮੈਂ ਤੇ ਤੂੰ ਹੀ ਜਾਣਾ ਵਾ।
ਮੰਮੀ ਵੀ ਹੋ ਜਾਂਦੀ ਤਿਆਰ।
ਤੇ ਫਿਰ ਤਿੰਨੇ ਕਿੱਦਾਂ ਜਾਵਾਂਗੇ ਆਪਾਂ ਮੋਪੜ ਤੇ?
ਮੰਮੀ ਮੈਂ ਗੱਡੀ ਦਾ ਪਤਾ ਕੀਤਾ ਵਾ ਤੇ ਮੈਂ ਮੁੰਡੇ ਨੂੰ ਫੋਨ ਕਰ ਦਿੰਦਾ ਤੇ ਫਿਰ ਇਹ ਗੱਡੀ ਤੇ ਚੱਲ ਜਾਂਗੇ।
ਅੱਛਾ, ਠੀਕ ਆ, ਫਿਰ ਆਪਾਂ ਹੋਈਏ ਤਿਆਰ?
ਹੋ ਜਾਓ ਮੰਮੀ ਤਿਆਰ।
ਤੂੰ ਵੀ ਹੋ ਜਾ ਫਿਰ, ਆ ਜਾ।
ਚਲੋ ਫੜ ਲਓ।
ਚਲੋ। ਆ ਮੈਂ ਵਿੱਚ ਹੀ ਪਾ ਦਿੰਨੀ ਆ।
ਫਰੂਟ ਫਰਾਟ ਲੈ ਲਿਆ ਵਾ?
ਆਹ ਮੰਮੀ, ਵਿੱਚ ਹੈ ਸਹੀ ਸਮਾਨ ਸਮੂਨ ਸਾਰਾ ਪਿਆ ਹੀ ਆ।
ਅੱਛਾ ਅੱਛਾ।
ਆਹੋ, ਆਜੋ।
ਗੇਟ ਤੇ ਖੁੱਲਾ ਹੀ ਆ ਉਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਤਾਂ ਸਰਪ੍ਰਾਈਜ਼ ਦੇ ਦਿੱਤਾ ਜੀ, ਕੋਈ ਦੱਸਿਆ ਵੀ ਨਹੀਂ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਮੈਂ ਕਿਹਾ ਐਰਕਾ ਪਹਿਲੋਂ ਲੋਹੜੀ ਦੇ ਆਈ ਆਪਣੀ ਧੀ ਨੂੰ।
ਠੀਕ ਆ, ਤੁਸੀਂ ਪਹਿਲਾਂ ਦੱਸਦੇ, ਮੰਮੀ ਹੁਣੀ ਵੀ ਅੱਜ ਹੀ ਗਏ ਦੀਦੀ ਨੂੰ ਲੋਹੜੀ ਦੇਣ, ਉਹ ਵੀ ਆਏ ਰਹਿ ਜਾਂਦੇ ਜੇ ਤੁਸੀਂ ਫੋਨ ਕਰ ਦਿੰਦੇ ਤੇ।
ਅੱਛਾ, ਚੱਲ ਕੋਈ ਨਹੀਂ, ਚੱਲ ਗਏ ਆ ਤੇ ਫਿਰ।
ਚੱਲ ਆ ਜਾਓ ਅੰਦਰ। ਰਾਹੁਲ, ਮੈਂ ਤੇਰਾ ਫੋਨ ਲਾਉਣ ਡਈ ਹਾਂ, ਤੂੰ ਫੋਨ ਵੀ ਨਹੀਂ ਚੁੱਕਿਆ, ਤੇਰਾ ਫੋਨ ਬੰਦ ਆਉਂਦਾ ਸੀਗਾ।
ਉਹ ਪਰ ਨੈਟਵਰਕ ਦੀ ਪ੍ਰੋਬਲਮ ਹੁੰਦੀ ਹੈ ਨਾ, ਤੇ ਮੇਰੇ ਖਿਆਲ ਨੈਟਵਰਕ ਨਹੀਂ ਆਉਂਦੇ ਹੋਣੇ।
ਠੀਕ ਆ।
ਤੇ ਮੈਂ ਵੀ ਲਾਉਣ ਡਈ ਹਾਂ ਤੇ ਤਾਂ ਵੀ ਨਹੀਂ ਲੱਗਣ ਡਿਆ।
ਉਹ ਕਈ ਵਾਰ ਹੋ ਜਾਂਦਾ ਰੇਂਜ ਰੂੰਜ, ਤੈਨੂੰ ਪਤਾ ਖਰਾਬ ਹੋ ਜਾਂਦੀ, ਫਿਰ ਉਹਦੇ ਕਾਰਨ ਨਹੀਂ ਲੱਗਦਾ ਕਈ ਵਾਰ।
ਦਿਖਾਓ ਫੋਨ ਭਲਾ, ਵੇਖਾਂ ਭਲਾ ਵੀ ਕਿੰਨੀ ਕੁ ਰੇਂਜ ਨਹੀਂ ਆਉਣ ਡਈ।
ਫੋਨ ਫੋਨ ਤੇ ਮੇਰੇ ਖਿਆਲ ਨਾਲ ਘਰੇ ਰਹਿ ਗਿਆ ਵਾ।
ਹੈਂ, ਘਰੇ ਕਿੱਦਾਂ ਰਹਿ ਗਿਆ? ਅੰਦਰ ਤਾਂ ਤੁਸੀਂ ਗਏ ਨਹੀਂ ਤੇ ਫੋਨ ਘਰ ਕਿੱਦਾਂ ਰਹਿ ਗਿਆ? ਮੈਨੂੰ ਤਾਂ ਲੱਗਦਾ ਕੋਈ ਹੋਰ ਹੀ ਗੱਲ ਹੈ। ਰਾਹੁਲ, ਦੱਸੋ ਸੱਚੀ ਗੱਲ ਕੀ ਹੈ?
ਦੱਸ ਰਾਹੁਲ, ਫੋਨ ਕਿੱਥੇ ਆ?
ਆ ਦੀਦੀ, ਫੋਨ ਤੇ ਮੈਂ ਵੇਚਤਾ ਵਾ।
ਹੈਂ, ਫੋਨ ਵੇਚਤਾ? ਰਾਹੁਲ, ਐਡੀ ਕੀ ਮਜਬੂਰੀ ਸੀ ਤੇਰੀ, ਫੋਨ ਕਿਉਂ ਵੇਚਤਾ ਤੂੰ?
ਦੀਦੀ, ਮੈਂ ਦੱਸਨੀ ਆ ਕੀ ਮਜਬੂਰੀ ਸੀ ਫੋਨ ਵੇਚਣ ਦੀ। ਮੰਮੀ ਨੇ ਨਾ ਐਤਕੀ ਜਿੱਦ ਫੜੀ ਸੀ ਵੀ ਲੋਹੜੀ ਐਤਕੀ ਗੇਤੀ ਦੇਣ ਜਾਣਾ ਵਾ, ਤੇ ਸਾਨੂੰ ਤੁਹਾਨੂੰ ਪਤਾ ਹੀ ਹੈ ਤਨਖਾਹ ਮਿਲਦੀ ਪੰਦਰਾਂ ਤਰੀਕ ਨੂੰ, ਤੇ ਪੈਸਿਆਂ ਦਾ ਅਰੇਂਜਮੈਂਟ ਨਹੀਂ ਹੋਇਆ ਹੋਣਾ, ਤੇ ਇਹ ਕਰਕੇ ਇਹਨਾਂ ਨੇ ਫੋਨ ਵੇਚਤਾ ਆਪਣਾ, ਤੇ ਤਾਂ ਕਰਕੇ।
ਹੈਂ ਜੀ, ਆਹ ਕੀ ਗੱਲ ਹੋਈ? ਪੰਦਰਾਂ ਤੋਂ ਬਾਅਦ ਆ ਜਾਂਦੀ ਲੋਹੜੀ। ਇਹ ਤੁਹਾਡੀ ਗੱਲ ਪਗਾਉਣ ਕਰਕੇ ਉਹਨਾਂ ਨੇ ਫੋਨ ਵੇਚਤਾ ਆਪਣਾ।
ਪੁੱਤ, ਮੈਂ ਤੇ ਆਖਿਆ ਚੱਲ ਸਹੁਰੇ ਘਰ ਤੇਰੀ ਬੇਇੱਜ਼ਤੀ ਨਾ ਹੋਵੇ, ਹਰ ਵਾਰੀ ਇਹ ਪੰਦਰਾਂ ਨੂੰ ਜਾਂਦੇ ਆ ਜਾਂ ਬਾਅਦ ਚ ਪੰਦਰਾਂ ਤੋਂ ਜਾਂਦੇ ਆ, ਕਦੀ ਵੀ ਲੋਹੜੀ ਤੋਂ ਪਹਿਲੋਂ ਨਹੀਂ ਆਏ। ਮੈਂ ਤੇ ਪੁੱਤ ਤਾਂ ਕਰਕੇ ਆਖਿਆ ਸੀ, ਪਰ ਮੈਨੂੰ ਕੀ ਪਤਾ ਸੀ ਵੀ ਇਹਦਾ ਅਰੇਂਜਮੈਂਟ ਨਹੀਂ ਪੈਸਿਆਂ ਦਾ ਹੋਣਾ ਤੇ ਇਹਨੇ ਫੋਨ ਹੀ ਵੇਚ ਦੇਣਾ ਵਾ।
ਫਿਰ ਕੀ ਹੋਇਆ ਜੀ, ਬਾਅਦ ਚੋਂ ਆ ਜਾਂਦੀ ਲੋਹੜੀ, ਸਾਰਾ ਮਹੀਨਾ ਲੋਹੜੀ ਦਾ ਹੀ ਹੁੰਦਾ ਵਾ। ਇਹ 'ਚ ਹੁਣ ਇਹਨੂੰ ਫੋਨ ਵੇਚਣਾ ਪਿਆ ਵਾ। ਚੱਲ ਫੋਨ ਨਾ ਵੇਚਣਾ ਪੈਂਦਾ, ਪੰਦਰਾਂ ਨੂੰ ਉਹਨੂੰ ਮਿਲਦੀ ਤਨਖਾਹ, ਉਦੋਂ ਆ ਜਾਂਦੀ ਲੋਹੜੀ ਮੇਰੀ। ਬੇਇੱਜ਼ਤੀ ਕਾਹਦੀ ਹੋਣੀ ਹੈ ਤੇ ਮੇਰੀ।
ਚੱਲ ਪੁੱਤ ਕੋਈ ਨਹੀਂ, ਐਰਕਾ ਤੇ ਮੇਥੋਂ ਗਲਤੀ ਹੋ ਗਈ ਆ, ਅੱਗੇ ਤੋਂ ਨਹੀਂ ਮੈਂ ਇਦਾਂ ਕਰਦੀ। ਜੋ ਵੀ ਤੈਨੂੰ ਦੇ ਕੇ ਜਾਣ ਜਾਂ ਜਦੋਂ ਵੀ ਤੈਨੂੰ ਆਉਣ ਮਿਲਣ ਜਾਂ ਕੁਛ ਵੀ ਲੋਹੜੀ ਲੇਟ ਆਉਣ ਪਹਿਲੋਂ ਆਉਣ, ਇਹਦੇ ਵਿੱਚ ਮੈਂ ਨਹੀਂ ਹੁਣ ਕੁਛ ਵੀ ਕਹਿੰਦੀ। ਤੇ ਹੁਣ ਤੇ ਤੁਸੀਂ ਮੈਨੂੰ ਮਾਫੀ ਦੇ ਦਿਓ ਤੇ ਅੱਗੇ ਤੋਂ ਮੈਂ ਕੁਛ ਨਹੀਂ ਕਹਿੰਦੀ। ਠੀਕ ਆ ਰਾਹੁਲ ਪੁੱਤ, ਮੇਰੇ ਕਰਕੇ ਤੂੰ ਫੋਨ ਵੇਚਿਆ ਵਾ ਤੇ ਅੱਗੇ ਤੋਂ ਮੈਂ ਇਦਾਂ ਦੀ ਗਲਤੀ ਨਹੀਂ ਕਰਦੀ, ਤੇ ਹੁਣ ਮੇਰਾ ਪੁੱਤ ਮਾਫ ਕਰ ਦੇ ਤੇ ਕੋਈ ਗੱਲ ਨਹੀਂ, ਮੈਂ ਤੈਨੂੰ ਫੋਨ ਲੈ ਦੂੰਗੀ।
ਚਲੋ ਮੰਮੀ ਜੀ, ਤੁਸੀਂ ਹੁਣ ਮਾਫੀ ਨਾ ਮੰਗੋ, ਠੀਕ ਆ? ਫੋਨ ਤੇ ਫਿਰ ਆ ਜਾਣਾ ਵਾ। ਕੋਈ ਨਹੀਂ ਦੀਦੀ, ਜੋ ਹੁਣ ਆਈ ਹੋ ਗਿਆ, ਤੇ ਨਾਲੇ ਹੈਪੀ ਲੋਹੜੀ ਤੈਨੂੰ।
ਚਲੋ ਤੁਹਾਨੂੰ ਸਾਰਿਆਂ ਨੂੰ ਹੁਣ ਹੈਪੀ ਲੋਹੜੀ। ਤੁਸੀਂ ਬੈਠੋ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਡਾ ਸੀਰੀਅਲ ਕਿਹੋ ਜਿਹਾ ਲੱਗਿਆ, ਬਾਕੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਾਕੀ ਇਸ ਤੋਂ ਵਧੀਆ ਤੋਂ ਵਧੀਆ ਅਸੀਂ ਹੋਰ ਵੀ ਸੀਰੀਅਲ ਲੈ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ, ਠੀਕ ਹੈ ਜੀ। ਤੇ ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬਾਕੀ ਕੁਛ ਆਂਟੀ ਦੱਸਣਗੇ।
ਸਟੋਰੀ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ 'ਚ ਸਾਨੂੰ ਜ਼ਰੂਰ ਦੱਸਿਓ ਕਮੈਂਟ ਬਾਕਸ 'ਚ ਕਿ ਇਹ ਸਟੋਰੀ ਤੁਹਾਨੂੰ ਕਿਵੇਂ ਦੀ ਲੱਗੀ ਆ। ਜੇ ਤੁਹਾਨੂੰ ਵਧੀਆ ਲੱਗੀ ਆ ਤੇ ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਅਸੀਂ ਇਹਦੇ ਵੱਲ ਵੇਖ ਕੇ ਹੋਰ ਵੀ ਤੁਹਾਨੂੰ ਇਹ ਤੋਂ ਵਧੀਆ ਤੋਂ ਵਧੀਆ ਸਟੋਰੀਆਂ ਤੁਹਾਡੇ ਅੱਗੇ ਪੇਸ਼ ਕਰਾਂਗੇ। ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਵੈਬ ਸੀਰੀਜ਼ ਸ਼ੁਰੂ ਕਰੀਏ, ਪਾਰਟ ਵਨ ਤੋਂ ਪਾਰਟ ਟੂ, ਥ੍ਰੀ, ਇਸ ਤਰ੍ਹਾਂ ਕਰਕੇ ਅਸੀਂ ਲੰਬੀ ਸਟੋਰੀ ਸ਼ੁਰੂ ਕਰੀਏ। ਜੇ ਤੁਹਾਨੂੰ ਇਹ ਵਧੀਆ ਲੱਗੀ ਆ ਤਾਂ ਫਿਰ ਸਾਨੂੰ ਦੱਸਿਓ। ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਸੀਰੀਅਲ ਵਾਈਜ਼ ਸ਼ੁਰੂ ਕਰੀਏ ਤੇ ਫਿਰ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ, ਫਿਰ ਤੁਹਾਡੀ ਡਿਮਾਂਡ ਤੇ ਹੀ ਅਸੀਂ ਸ਼ੁਰੂ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ।